ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਇੱਦਾਂ ਹੀ ਹੱਸਦੇ ਖੇਡਦੇ ਰੱਖੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਦੇਖਦੇ ਹਾਂ ਦਿਨ ਦੇ ਵਿੱਚ ਆਪਾਂ ਅੱਜ ਕੀ ਕੀ ਕਰਨਾ ਹੈਗਾ, ਕੀ ਕੀ ਕਰਮ ਕੰਮ ਕਰਾਂਗੇ, ਕਿੱਧਰ ਜਾਵਾਂਗੇ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਅਸੀਂ ਅੱਜ ਬਣਾਉਣੇ ਆਲੂ ਵਾਲੇ ਪਰੌਂਠੇ, ਨਾਲ ਰਾਇਤਾ ਬੂੰਦੀ ਵਾਲਾ। ਬਹੁਤ ਟੇਸਟੀ ਬਣਾ ਪਰੌਂਠੇ ਬਣੇ ਜੀ, ਕੁਰਕੁਰੇ, ਬਹੁਤ ਕਰਾਰੇ ਹੈ ਕੁਰਕੁਰੇ। ਹੈਂ? ਨਾ।
ਟਾਰਗੇਟ ਹੈ।
ਆਪਣੇ ਪਿੰਡ ਚੱਲ ਰਿਹਾ ਜੀ ਕ੍ਰਿਕਟ ਟੂਰਨਾਮੈਂਟ ਕਾਫੀ ਦਿਨਾਂ ਤੋਂ, ਅਸੀਂ ਆਏ ਤੇ ਉਹ ਦੇਖਣ।
ਚੁਰਾਨਵੇਂ ਦਾ ਟਾਰਗੇਟ ਹੈ ਚੁਰਾਨਵੇਂ।
ਆਹ ਖੇਡਾਂ ਹੁੰਦੀਆਂ ਨੇ ਆਹ ਦੇਖ।
ਤੇ ਦੇਖਦੇ ਹਾਂ ਕ੍ਰਿਕਟ ਕਿਵੇਂ ਖੇਡਦੇ ਤੇ ਤੁਹਾਨੂੰ ਵੀ ਦਿਖਾਉਂਦੇ ਆ।
ਹਾਂ, ਉਹਨੇ ਮੋਟਰਸਾਈਕਲ ਦੇ ਨੇੜੇ ਹੋਣਾ ਹੈ, ਪਰ ਕੌਣ ਹੁੰਦਾ ਅੱਜ ਮੋਟਰਸਾਈਕਲ ਦੇ ਨੇੜੇ? ਨਵਾਂ ਟੀਵੀਐਸ, ਕਾਲਾ ਘੋੜਾ, ਮੇਰੇ ਮਿੱਤਰੋ, ਕੌਣ ਜਿੱਤੂਗਾ? ਬੇਨਤੀ, ਕੌਰੀਆਂ ਤੇ ਯੋਧਾ ਦਾ ਜਿਹੜਾ ਮੁਕਾਬਲਾ ਖੇਡਿਆ ਜਾਊਗਾ, ਯੋਧਾ ਦੀ ਟੀਮ ਨੂੰ ਬੇਨਤੀ ਹੈ ਜੀ ਟਾਸ ਕਰਨ ਦੇ ਲਈ ਆ ਜਾਵੇ। ਯੋਧਾ ਯੋਧਾ ਤੇ ਕੌਰੀਆਂ, ਇਹ ਮੈਚ ਜਿਹੜਾ ਖੇਡਿਆ ਜਾਣਾ ਹੈ। ਲੈ ਵੀ ਵਿਪਨ, ਤੇਰਾ ਵੀ ਧੰਨਵਾਦ ਹੈ। ਬੰਦੀ ਸਾਊਂਡ ਹੈ ਮੇਰੇ ਮਿੱਤਰੋ, ਸ਼ੇਰਪੁਰ, ਨਿਊ ਭਾਰਤ ਸਾਊਂਡ ਸ਼ੇਰਪੁਰ ਵਾਲੇ, ਬਹੁਤ ਵੱਡਾ ਸਤਿਕਾਰ ਹੈ ਸਾਰੇ ਵੀਰਾਂ ਦਾ।
ਇਹ ਬੈਟ ਬੱਲੇ ਚੱਕਦੇ ਹੈ।
ਪਈ ਹੈ ਮੇਲਾ ਕਹਿੰਦੇ ਮਨਜਿੰਦਰ ਯੂ ਐਸ ਏ ਦੇ ਪਿੰਡ ਜਿਹੜਾ ਚੱਲਦਾ ਮੇਰੇ ਮਿੱਤਰੋ। ਚੁਰਾਨਵੇਂ ਸਕੋਰ ਦਾ ਟਾਰਗੇਟ। ਅਗਲਾ ਮੈਚ ਵੀ ਜਿਹੜਾ ਕੌਰੀਆਂ ਤੇ ਜੋਧਾ, ਦੋਨੋਂ ਟੀਮਾਂ ਰਹਿਣ ਤਿਆਰ। ਪਿੰਡ ਦਾ ਵੀ ਮੋਗੇ ਦੇ ਬਾਈਪਾਸ ਵੱਲੋਂ ਆਏ ਨਾ ਸਮਝ ਪਤੰਦਰ ਦੇ ਜਾਣਾ ਸੀ ਕੋਟਕਪੂਰੇ ਨੂੰ ਤੇ ਮੈਚ ਬੜਾ ਟੌਪ ਦਾ ਮੇਰੇ ਮਿੱਤਰੋ। ਟੱਕਰ ਜਿਹੜੀ ਟਿਕਾਣੇ ਦੀ ਅੱਜ ਧਰਤੀ ਕਹਿੰਦੇ ਜ਼ਿਲ੍ਹੇ ਸੰਗਰੂਰ ਦੀ ਹੈ। ਬਾਲਾਂ ਪੈਂਦੀਆਂ, ਬਘੇਲੇ ਵਾਲਾ ਇੱਕ ਸਕੋਰ ਜੋੜਦਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਚੁਰਾਨਵੇਂ ਦਾ ਕਹਿੰਦੇ ਟਾਰਗੇਟ ਸੈੱਟ ਕੀਤਾ ਮੁੰਡਿਆਂ ਨੇ। ਲਓ ਸਾਹਮਣੇ ਦੇਖਾਂਗੇ, ਸਾਰੀਆਂ ਟੀਮਾਂ ਟੌਪ ਦੀਆਂ ਬਣ ਕੇ ਆਈਆਂ। ਇਹ ਮੰਡੀ ਵਾਲਾ ਕਹਿੰਦੇ ਫਿਰੋਜ਼ ਮੇਰੇ ਮਿੱਤਰੋ, ਬਾਲ ਪਾਉਣ ਦੇ ਲਈ ਵਾਧਾ ਹੋਇਆ। ਇਧਰਲੇ ਪਾਸੇ ਝਾੜੂ ਵਾਲਾ ਫਿਰ ਵੀ ਕਹਿੰਦੇ ਕੋਸ਼ਿਸ਼ ਕਰਦਾ ਹੈ ਵੀ ਫੋਟੋ ਬੈਨਰਾਂ ਤੇ ਲਾ ਕੇ ਵੀ
ਮਾਰ ਦੇ ਤਾਂ ਬੈਟਸਮੈਨ ਵਧੀਆ, ਨਾ ਮਾਰ ਦੇ ਤਾਂ ਬੋਲਰ ਵਧੀਆ।
ਜਿੱਤਾਂ ਵਾਲੇ ਰਾਹ ਬਣਦੇ, ਹੱਥ ਚੱਕਰੇ ਦੇ ਅੰਤ ਪਛਤਾਉਂਦੇ ਹੁੰਦੇ ਆ। ਗਿੱਲ ਰਾਉਂਦੇ ਹੋਵੇ ਟਾਵੇਂ ਟਾਵੇਂ ਬੰਦੇ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਬਾਕੀ ਕਹਿੰਦੇ ਲੇਖਾਂ ਨੂੰ ਹਰਾਉਣ ਦੇ ਲਈ ਆਓ ਕਹਿੰਦੇ ਲੜਨਾ ਪੈਂਦਾ ਮੇਰੇ ਮਿੱਤਰੋ, ਫੇਰ ਗੱਲ ਬਣਦੀ ਹੈ। ਲਓ ਪੈਂਦੀ ਬਾਲ, ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ। ਸਾਹਮਣੇ ਅੱਜ ਘਨੌਰੀ ਦੇ ਵਿੱਚ ਕਹਿੰਦੇ ਤਾੜ ਤਾੜ ਹੁੰਦੀ ਹੈ। ਅੱਜ ਘਨੌਰੀ ਦੇ ਵਿੱਚ ਕਹਿੰਦੇ ਤਾੜ ਤਾੜ ਹੁੰਦੀ ਹੈ। ਹੋਣੀ ਵੀ ਚਾਹੀਦੀ ਹੈ। ਮੋਟਰਸਾਈਕਲ ਨਵਾਂ ਦਿੱਤਾ ਜਾਣਾ ਮੇਰੇ ਮਿੱਤਰੋ। ਤਾਲ ਪਾਉਣ ਦੇ ਲਈ ਮੰਨੂ ਵਾਲਾ ਫੇਰ ਕਹਿੰਦੇ ਫਿਰ ਜਿਹੜਾ ਤਿਆਰੀ ਕਰਦਾ ਖੇਡ ਮੈਦਾਨ ਦੇ ਵਿੱਚ। ਛੋਟੀ ਉਮਰ ਹੈ, ਹੌਸਲੇ ਬੁਲੰਦ ਆ, ਜਿਗਰੇ ਵੱਡੇ ਮੇਰੇ ਮਿੱਤਰੋ। ਆਓ ਸਾਹਮਣੇ ਗਰਾਊਂਡ ਦੇ ਵਿੱਚ ਖਿਡਾਰੀ ਕਹਿੰਦੇ ਲਸ਼ ਲਸ਼ ਕਰਦੇ ਫਿਰਦੇ ਆ। ਬਾਲ ਪਾਉਣ ਦੇ ਲਈ ਕਹਿੰਦੇ ਗੱਭਰੂ ਫਿਰ ਵਾਧਾ ਹੋਇਆ। ਝਾੜੂ ਵਾਲਾ ਸਰ ਵੀ ਤਿਆਰ ਹੈ। ਟੱਕਰ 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 ਚੋਟੀ ਦੇ ਖਿਡਾਰੀਆਂ ਦੇ ਦਰਮਿਆਨ। ਲਓ ਸਾਹਮਣੇ ਚੋਟੀ ਦੇ ਖਿਡਾਰੀਆਂ ਦੇ ਦਰਮਿਆਨ ਜਿਹੜੀ ਟੱਕਰ ਸਿਰੇ ਦੀ ਹੈ ਕਿ ਸੁੱਖੀ ਲਿਖਦਾ ਪਿੰਡ ਕੰਗਰਾਲੇ, ਮੈਚ ਜਿੱਤਣਾ ਕਿਹੜਾ ਸੁਖਾਲੇ ਕਿ ਨਾਲ ਬਗਾਨੇ ਭਿੜਦਾ।
ਪਾ ਦੋ ਤਾੜੀ। ਖੇਡਦਾ ਖੇਡਦਾ ਖੇਡਦਾ।
ਬੰਦਾ ਹੋਵੇ ਦਲੇਰ ਜਿਹਾ, ਬਾਲ ਪਾਉਣ ਦੇ ਲਈ ਚਾਹੀਦਾ ਜਿਗਰਾ ਬੱਬਰ ਸ਼ੇਰ ਜਿਹਾ। ਬਾਕੀ ਬੱਬਰ ਸ਼ੇਰ ਵਰਗੇ ਖਿਡਾਰੀ ਹੈ, ਇੱਕ ਦੂਜੇ ਦੇ ਆਹਮੋ ਸਾਹਮਣੇ ਹੈ। ਇਧਰਲੇ ਪਾਸੇ ਇੱਥੇ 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 ਰੱਖ। ਆਓ ਸਾਹਮਣੇ ਝਾੜੂ ਵਾਲਾ ਸਰਬਜੀਤ ਸਿੰਘ ਹੈ ਮੇਰੇ ਮਿੱਤਰੋ, ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ। ਇੱਕ ਪਾਸੇ ਸੁੱਖਾ ਖੜਾ ਹੈ, ਬਘੇਲੇ ਦੀ ਧਰਤੀ ਹੈ, ਮੋਟਰਸਾਈਕਲ ਵੀ ਜਿੱਤੇ ਹੈ ਪੰਜਾਬ ਦੇ ਕਈ ਮੇਲਿਆਂ ਦਾ, ਨਗਦ ਰਾਸ਼ੀਆਂ ਦੇ ਵੀ ਜੇਤੂ ਵਾਲੇ ਵੀ ਜਿੰਦਰ ਆਹ ਮੁੰਡੇ ਦੀ ਵੀ ਚੜ੍ਹਾਈ ਹੈ। ਓਵਰ ਸਮਾਪਤ। ਤੇਰਾਂ ਹੋ ਗਏ, ਤੇਰਾਂ ਤੇਰਾਂ ਸਕੋਰ ਬਣ ਗਿਆ। ਪਹਿਲਾ ਓਵਰ ਜਿਹੜਾ ਸਮਾਪਤ ਹੈ ਮੇਰੇ ਮਿੱਤਰੋ। ਚੁਰਾਨਵੇਂ ਦਾ ਟਾਰਗੇਟ ਹੈ ਹੁਣ ਚੌਵੀ ਬਾਲਾਂ ਦੀ ਖੇਡ ਜਿਹੜੀ ਬਾਕੀ ਹੈ। ਅੱਜ ਦਾ ਵੱਡਾ ਮੇਲਾ ਘਨੌਰੀ ਦੇ ਵਿੱਚ ਕਹਿੰਦੇ ਤਾੜ ਤਾੜ ਹੁੰਦੀ ਹੈ, ਦੁਨੀਆ ਦੇ ਵੱਡੇ ਮੱਲ ਭਿੜ ਰਹੇ ਹੈ। ਮੁੰਡਾ ਕੁੱਪ ਕਲਾਂ ਦੀ ਕਹਿੰਦੇ ਧਰਤੀ ਦਾ ਹੈ ਵਿੱਕੀ ਕੁੱਪ ਵਾਲਾ, ਬਾਲ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਵੱਡਾ ਸਤਿਕਾਰ ਹੈ ਸਰਦਾਰ ਬੰਤ ਸਿੰਘ ਦੀ ਚਹਿਲ। ਅੱਜ ਦਾ ਵੱਡਾ ਖੇਡ ਮੇਲਾ ਹੈ, ਪਹਿਲੇ ਦਿਨ ਤੋਂ ਵੱਡੀਆਂ ਸੇਵਾਵਾਂ।
ਇਹ ਵੱਡਾ ਸੋ ਇਹ ਗਲਤ ਹੈ ਕਿ ਸਹੀ ਹੈ ਇਹ
ਤਾਂ ਸਹੀ ਹੈ, ਪਰ ਐ ਇੱਕ ਸੌ ਦਸ ਆਇਆ।
ਕਿੰਨੇ ਨੰਬਰ ਹੈ? ਉਹ ਕਿੰਨੇ ਪੈਂਦੇ?
ਇਹ ਚ ਨੱਬੇ। ਪਰ ਐ ਯਾਰ ਟਿਊਬਲੈਸ ਆ ਭੈਣ ਦੀ, ਚਾਹੇ ਕਣ ਚ ਗੁੜ ਜੇ। ਟਿਊਬ ਵੀ ਕਣ ਚ ਗੁੜ ਗਿਆ ਜੀ, ਭੱਸੀ ਤੂੰ ਗੁੜ ਗਿਆ।
ਉਹਦੇ ਵਿੱਚ ਪਾ ਦਿਓ ਇੱਕ।
ਬੱਠਲ ਚ ਨਹੀਂ ਸੀਗਾ।
ਉਹ ਚਾਰ ਪਹਿਲਾਂ ਪਾ ਦੇ, ਇੱਕ ਹੋਰ ਖਾਣੀ ਕੀ ਸੀਗਾ।
ਐ ਕਰ ਦੋ।
ਮੈਂ ਆ ਜਾ।
ਇਹਨੂੰ ਆਏ ਆ ਵੀ ਖਾਸੇ ਜਾਣੇ ਇਕੱਠੇ ਹੁੰਦੇ।
ਨਾ ਇਹਨੂੰ ਆਏ ਨੂੰ ਕਈ ਦਿਨ ਹੋ ਗਏ।
ਇਹ ਹੁਣ ਆਏ ਵੀ ਇਹਨਾਂ ਨੇ ਖੇਡਦੇ ਇਹਦਾ ਜੀ ਨਹੀਂ ਕਰਦਾ ਤਾਂ ਜਾਣ ਨੂੰ, ਪਤਾ ਜੀ ਲੱਗ ਜਾਂਦਾ।
ਚੌਦਾਂ ਤਰੀਕ ਦਾ ਆਇਆ ਹੋਇਆ ਤਾਂ।
ਦੇਖੋ ਜੀ, ਦਿਨ ਚੱਲਿਆ ਸਿਪ ਬਿਲਕੁਲ, ਸ਼ਾਮ ਹੋ ਗਈ ਹੈ ਤੇ ਹੁਣ ਆਪਾਂ ਕਰਾਂਗੇ ਇੱਥੇ ਬਲੌਗ the and. ਸ਼ਾਮ ਹੋ ਗਈ ਬਿਲਕੁਲ ਤੇ ਹੁਣ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਜਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਕਿਵੇਂ ਦੇ ਲੱਗਦੇ ਸਾਡੇ ਬਲੌਗ। ਚਲੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ ਕੱਲ੍ਹ ਨੂੰ, ਤਦ ਤੱਕ ਲਈ ਧੰਨਵਾਦ।